ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਵਿੱਚ ਹਮੇਸ਼ਾ ਜੰਗਲ ਦੇ ਸ਼ੇਰ ਬਣੋ, ਸਰਕਸ ਦੇ ਸ਼ੇਰ ਕਦੇ ਨਾ ਬਣੋ, ਕਿਉਂਕਿ ਦੋਨਾਂ ਵਿੱਚ ਬਹੁਤ ਹੀ ਜ਼ਿਆਦਾ ਫਰਕ ਹੈ, ਬਹੁਤ ਹੀ ਜ਼ਿਆਦਾ ਅੰਤਰ ਹੈ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਸਰਕਸ ਦੇ ਸ਼ੇਰ ਦੀ ਗੱਲ। ਜਿਹੜਾ ਸਰਕਸ ਦਾ ਸ਼ੇਰ ਹੁੰਦਾ ਹੈ, ਹੁੰਦਾ ਤਾਂ ਉਹ ਵੀ ਸ਼ੇਰ ਹੈ, ਪਰ ਉਹ ਪਿੰਜਰੇ ਵਿੱਚ ਬੰਦ ਹੁੰਦਾ ਹੈ, ਗੁਲਾਮ ਹੁੰਦਾ ਹੈ। ਉਹ ਸਰਕਸ ਦਿਖਾਉਂਦਾ ਹੈ ਤੇ ਜਿਹੜਾ ਉਹਦਾ ਮਾਲਕ ਹੁੰਦਾ ਹੈ, ਉਹ ਉਹਦੇ ਛੜੀ ਮਾਰਦਾ ਹੈ। ਉਹ ਆਪਣੇ ਮਾਲਕ ਦੇ ਇਸ਼ਾਰਿਆਂ ਤੇ ਨੱਚਦਾ ਵੀ ਹੈ ਤੇ ਭਾਂਤ ਭਾਂਤ ਦੇ ਕਰਤੱਵ ਦਿਖਾਉਂਦਾ ਹੈ। ਉਹਦਾ ਜੀਵਨ ਗੁਲਾਮੀ ਵਾਲਾ ਹੁੰਦਾ ਹੈ। ਨੰਬਰ ਦੋ ਤੇ ਉਹਨੂੰ ਸੰਘਰਸ਼ ਕਰਨ ਦੀ ਲੋੜ ਨਹੀਂ ਪੈਂਦੀ, ਭਾਵ ਉਹ ਸੰਘਰਸ਼ ਨਹੀਂ ਕਰਦਾ, ਨਾ ਉਹ ਸ਼ਿਕਾਰ ਕਰ ਸਕਦਾ, ਨਾ ਭੱਜ ਦੌੜ ਸਕਦਾ ਹੈ, ਨਾ ਉਹਦੇ ਕੋਲ ਆਜ਼ਾਦੀ ਹੈ। ਮਾਲਕ ਜਿਵੇਂ ਨਚਾਉਂਦਾ ਹੈ, ਸਰਕਸ ਵਾਲਾ ਸ਼ੇਰ ਉਵੇਂ ਹੀ ਨੱਚਦਾ ਹੈ। ਹਾਲਾਂਕਿ ਉਹਨੂੰ ਭੋਜਨ ਵੀ ਮਿਲਦਾ ਹੈ, ਮਤਲਬ ਕਿ ਜੋ ਉਹ ਖਾਂਦਾ ਹੈ, ਮਾਸ ਜੋ ਵੀ ਖਾਂਦਾ ਹੈ, ਉਹਨੂੰ ਹਰ ਵੇਲੇ ਮਿਲਦਾ ਹੈ, ਪਰ ਉਹਦਾ ਜੀਵਨ ਹੁੰਦਾ ਗੁਲਾਮੀ ਵਾਲਾ। ਹਾਲਾਂਕਿ ਉਹਦੀ ਸੁਰੱਖਿਆ ਦਾ ਪ੍ਰਬੰਧ ਵੀ ਪੂਰੀ ਤਰ੍ਹਾਂ ਕੀਤਾ ਜਾਂਦਾ ਹੈ, ਉਹ ਸੁਰੱਖਿਅਤ ਰਹਿੰਦਾ ਹੈ। ਨਾ ਉਹਨੂੰ ਧੁੱਪ ਲੱਗਦੀ ਹੈ, ਨਾ ਉਹਨੇ ਕੋਈ ਸੰਘਰਸ਼ ਕਰਨਾ, ਨਾ ਉਹਨੇ ਕੋਈ ਸ਼ਿਕਾਰ ਕਰਨਾ। ਤੇ ਛੋਟੇ ਛੋਟੇ ਬੱਚੇ ਵੀ ਫਿਰ ਪੂਛ ਨੂੰ ਹੱਥ ਲਾ ਕੇ ਉਸਨੂੰ ਛੇੜਦੇ ਹਨ। ਤੁਸੀਂ ਵੇਖਿਆ ਹੋਵੇਗਾ, ਸਰਕਸ ਦੇ ਬੱਚੇ ਵੀ ਫਿਰ ਸ਼ੇਰ ਨੂੰ ਪਿੰਜਰੇ ਵਿੱਚੋਂ ਕਈ ਪੱਥਰ ਮਾਰਦੇ ਆ, ਕਈ ਉਹਦੀ ਪੂਛ ਨੂੰ ਹੱਥ ਲਾ ਕੇ ਭੱਜ ਜਾਂਦੇ ਨੇ। ਇਹ ਜੋ ਜੀਵਨ ਹੈ, ਇਹ ਗੁਲਾਮੀ ਵਾਲਾ ਜੀਵਨ ਹੈ। ਤੇ ਜੰਗਲ ਦਾ ਸ਼ੇਰ ਹੁਣ ਆਪਾਂ ਗੱਲ ਕਰਦੇ ਹਾਂ। ਜਿਹੜਾ ਜੰਗਲ ਦਾ ਸ਼ੇਰ ਹੁੰਦਾ ਹੈ, ਉਹ ਸ਼ਿਕਾਰ ਕਰਦਾ ਹੈ, ਭੱਜ ਦੌੜ ਕਰਦਾ ਹੈ ਤੇ ਕਦੇ-ਕਦੇ ਉਹਨੂੰ ਪੂਰਾ ਦਿਨ ਸ਼ਿਕਾਰ ਨਹੀਂ ਮਿਲਦਾ, ਉਹਨੂੰ ਭੁੱਖੇ ਹੀ ਸੌਣਾ ਪੈਂਦਾ ਹੈ। ਪਰ ਇਹ ਜੀਵਨ ਬਹੁਤ ਵਧੀਆ ਹੈ, ਕਿਉਂਕਿ ਉਹਦੇ ਕੋਲ ਆਜ਼ਾਦੀ ਹੈ। ਉਹ ਫਿਰ ਜੰਗਲ ਵਿੱਚ ਰਾਜ ਵੀ ਕਰਦਾ ਹੈ, ਉਹਨੂੰ ਰਾਜਾ ਕਹਿੰਦੇ ਆ। ਸਰਕਸ ਦੇ ਸ਼ੇਰ ਨੂੰ ਕੋਈ ਰਾਜਾ ਨਹੀਂ ਕਹਿ ਸਕਦਾ। ਆਜ਼ਾਦੀ ਜਿਹਦੇ ਕੋਲ ਹੋਵੇ, ਉਹਨੂੰ ਹੀ ਰਾਜਾ ਕਿਹਾ ਜਾਂਦਾ ਹੈ। ਜੰਗਲ ਦਾ ਸ਼ੇਰ ਰਾਜਾ ਹੈ। ਉਹ ਸੰਘਰਸ਼ ਵੀ ਪੂਰਾ ਕਰਦਾ ਹੈ, ਭੱਜ ਦੌੜ ਕਰਦਾ ਹੈ, ਸ਼ਿਕਾਰ ਕਰਦਾ ਹੈ। ਕਦੇ-ਕਦੇ ਉਹਨੂੰ ਸ਼ਿਕਾਰ ਨਹੀਂ ਮਿਲਦਾ, ਉਹ ਭੁੱਖਾ ਹੀ ਸੌਂਦਾ ਹੈ। ਪਰ ਇਹ ਹੈ ਤਾਂ ਉਹ ਆਜ਼ਾਦ ਹੈ ਨਾ, ਉਹਦੇ ਕੋਲ ਆਜ਼ਾਦੀ ਵਾਲਾ ਜੀਵਨ ਹੈ। ਉਹ ਆਪਣੀ ਮਰਜ਼ੀ ਨਾਲ ਜੰਗਲ ਵਿੱਚ ਜਿੱਥੇ ਮਰਜ਼ੀ ਘੁੰਮ ਸਕਦਾ ਹੈ, ਜਿੱਥੇ ਮਰਜ਼ੀ ਜਾ ਸਕਦਾ ਹੈ।
ਜਿਹੜਾ ਸਰਕਸ ਵਾਲਾ ਸ਼ੇਰ ਹੈ, ਉਹ ਹਮੇਸ਼ਾ ਗੁਲਾਮ ਹੀ ਰਹਿੰਦਾ ਹੈ ਤੇ ਗੁਲਾਮੀ ਵਿੱਚ ਹੀ ਉਹ ਮਰ ਜਾਂਦਾ ਹੈ। ਇਸ ਕਰਕੇ ਹਮੇਸ਼ਾ ਜੰਗਲ ਦੇ ਸ਼ੇਰ ਬਣੋ, ਆਜ਼ਾਦ ਰਹੋ, ਗੁਲਾਮੀ ਵਾਲਾ ਜੀਵਨ ਕਦੇ ਵੀ ਨਾ ਅਪਣਾਓ, ਕਿਉਂਕਿ ਕਿ ਸੌ ਸਾਲ ਦੀ ਨਾਲਾਇਕ ਜ਼ਿੰਦਗੀ ਨਾਲੋਂ ਤੀਹ ਸਾਲ ਦੀ ਲਾਇਕ ਜ਼ਿੰਦਗੀ ਹੋਵੇ, ਉਹ ਜ਼ਿਆਦਾ ਬਿਹਤਰ ਹੈ, ਜ਼ਿਆਦਾ ਚੰਗੀ ਹੈ। ਇਸ ਕਰਕੇ ਹਮੇਸ਼ਾ ਜੰਗਲ ਦੇ ਸ਼ੇਰ ਬਣੋ, ਸਰਕਸ ਵਾਲੇ ਸ਼ੇਰ ਕਦੇ ਨਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।